ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm House। Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਅੱਜ ਸਾਡੇ ਸਵੇਰ ਦਾ ਚੱਲ ਰਿਹਾ ਕੰਮ cooler ਲਾਉਣ ਦਾ।
ਓਕੇ ਹੈ, ਬਸ ਆ ਜਾ, ਰਹਿਣ ਦੇ, ਰਹਿਣ ਦੇ, ਹੋ ਗਿਆ।
ਪਾਏ ਲਓ, ਹੁਣ ਕੀ ਕਰਨਾ? ਹੋਰ ਮੈਂ ਕੀ ਕਹਿਣਾ? ਹੋਰ ਪਾਉਣਾ ਹੀ ਆ, ਹੋਰ ਕੱਢਣਾ ਹੀ ਆ।
ਫੇਰ ਇਹਨੂੰ ਉਹਦਾ ਵੱਢ ਲਓ, ਜਾਲੀ ਦਾ ਵੱਢ ਲਓ ਪਹਿਲਾਂ।
ਉਹ ਆਹ ਜਾਲੀ ਸਮਾਰ ਕੇ ਵੱਢਣੇ ਵਾਲੀ ਆ। ਕਿਹੜੀ ਜਾਲੀ? ਚੱਲ ਮੈਂ ਇਹਨੂੰ ਫੜ ਕੇ ਰੱਖਦਾ, ਤੂੰ ਜਾਲੀ ਦੀ ਸਾਈਡ ਤੇ।
ਨਹੀਂ, ਇਹਨੂੰ ਬਾਹਰ ਖਿੱਚਣਾ। ਬਾਹਰ ਨੂੰ ਖਿੱਚੀ, ਗੁਰਵਿੰਦਰ ਆਪਣੇ ਕੰਨੀ ਆਪਣੇ ਕੰਨੀ ਨੂੰ ਖਿੱਚ।
ਬਾਹਰ ਨੂੰ ਖਿੱਚ ਲੈ। ਉੱਪਰੋਂ, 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 ਥੱਲੇ
ਹਾਂ, ਬਸ ਆ ਗਈ। ਇਹ ਇਹਦੇ ਗੁਰਵਿੰਦਰ ਪੇਚ ਨੇ, ਪੈਰਾਂ ਦੇ ਕੋਈ ਇੰਨੇ ਕੁ ਨਾਲ ਨਹੀਂ ਚਾਹੀਦਾ। ਉਹ ਬਸ ਯਾਰ।
ਹੁਣ ਜਾ ਤੂੰ ਉੱਪਰ। ਹਾਂ।
ਕਿਉਂ? ਉਹ ਕਟਰ ਚੱਕ ਕੇ ਲੈ ਕੇ ਆ।
ਫੇਰ?
ਆ ਜਾਲੀ ਨਹੀਂ ਵੱਢੇਗਾ, ਹਾਂ।
ਉਹ ਜਾਲੀ ਤਾਂ ਇੱਥੇ ਲਾ ਕੇ ਜਦੇ ਦੇਖ ਲੈਣੀ ਆ ਕਿੱਥੇ ਆਉਂਦੀ ਆ, ਪਿੱਛੇ ਨੂੰ ਕਰਕੇ ਜਦੇ ਕਰ ਲੈਣੀ। ਤੂੰ ਉੱਪਰ ਨਾ ਤਾਂ ਉਹ ਲੈ ਜਾ ਰੱਸੀ ਕੋਈ ਯਾਰ, ਗੱਲਾਂ ਦੇ ਨਾਲ ਲਾ ਕੇ ਜਾਂ ਕੱਢ ਕੇ ਉੱਪਰ ਉਹਨੂੰ ਉੱਥੇ ਬੰਨ੍ਹ ਦੇ। ਰੱਸੀ ਲੈ ਜਾ, ਉੱਥੇ ਪਈ ਆ, ਉਹਦੇ ਨਾਲ ਪੌੜੀ।
ਸਵੇਰੇ ਸਵੇਰੇ ਗੱਡੀ ਵੀ ਧੋ ਲਈ।
ਚਾਚੇ, ਨੋਨੇ ਚਾਚੇ, ਆਹ ਜਿਹੜੀਆਂ ਪੱਤੀਆਂ ਨੇ, ਜਿਨ੍ਹਾਂ ਦੇ ਸਹਾਰੇ ਖੜੂਗਾ, ਛੋਟੀਆਂ ਨਹੀਂ ਰੱਖਤੀਆਂ ਤੇ?
ਆਹਾ?
ਹਾਂ।
ਛੋਟੀਆਂ ਕਿਉਂ?
ਫਿਰ ਉੱਪਰ ਤਾਂ ਫਸਾਏਂਗੇ ਉਹ, ਉੱਪਰ ਤਾਂ ਇਹ ਪੇਚ ਕਸੇ ਜਾਣਗੇ ਇਹ।
ਇੱਕ ਤਾਂ ਇੱਥੇ ਕੱਸ ਦੇਣਾ ਉੱਪਰੋਂ, ਐ ਕਲੰਪ ਲਾ ਕੇ ਇਹਨਾਂ ਕੱਸ ਕੇ ਆਏ। ਤੇ ਚੱਕੇ ਨਹੀਂ ਜਾਂਦਾ ਇਹਨਾਂ ਨੂੰ? ਲੈ।
ਮੇਰੇ ਵੀ ਕਹਿਣ ਦਾ ਮਤਲਬ ਹੈ, ਐਡੀ ਵੱਡੀ ਪੱਤੀ ਰੱਖਣੀ ਤੇ ਉੱਪਰ ਇਹ ਚਾਦਰ 'ਚ ਕਸੇਗਾ।
ਉਹ ਆਹ ਸਾਰ ਜੂ ਰੱਸੀ? ਕਿਹੜੀ? ਆਹ। ਹਾਂ, ਇੱਕ ਉੱਥੇ ਪੌੜੀ ਨਾਲ ਬੰਨ੍ਹੀ ਹੋਈ ਆ, ਉਹ ਖੋਲ੍ਹ ਕੇ ਲੈ ਜਾ।
ਇਹ ਨੀਤੂ।
ਹਾਂਜੀ।
ਇਹਨਾਂ ਨੂੰ ਕਰ ਦਿਆ ਕਰੋ ਸੇਵਾ ਇਹਨਾਂ ਦੀ।
ਇਹ ਪਤਾ ਕੀ ਚੱਕਰ ਆ ਵੀਰੇ, ਇਹ ਅਸੀਂ ਦੇਖ ਲਿਆ, ਇਹ ਧੁੱਪ ਲੱਗਦੀ ਇਹਨਾਂ ਨੂੰ ਤਾਂ ਇਹ ਮਰ ਰਹੇ ਨੇ। ਇਹ ਅੰਦਰਲੇ ਦਰਖਤ ਨੇ, ਇਹ ਅੰਦਰ ਵਾਸਤੇ ਨੇ।
ਕੇ ਇਹਨੂੰ ਕਹਿੰਦੇ ਪਾਣੀ ਘੱਟ ਪਾਇਓ, ਪਾਣੀ ਉਹ ਨਹੀਂ ਪਾਇਆ, ਸੁੱਕ ਗਏ ਵਿਚਾਰੇ।
ਕਿੱਥੇ ਨਹੀਂ ਪਾਣੀ ਪਾਇਆ ਜੀ, ਪਾਉਂਦਾ ਇਹਨਾਂ ਨੂੰ ਸਾਰਿਆਂ ਨੂੰ ਪਾਣੀ।
ਨਾ ਪਿਆ ਹੀ ਨਹੀਂ, ਹੁਣ ਪਾਉਣ ਲੱਗੇ। ਕਹਿੰਦੇ ਪਾਣੀ ਪਾਉਣਾ ਹੀ ਨਹੀਂ, ਮੈਂ ਹਟ ਗਈ, ਮੈਂ ਡਰ
ਪੈਣਾ ਪਾਉਣਾ ਹੀ, ਐ ਪਾਉਣਾ ਨਹੀਂ, ਥੋੜਾ ਪਾਣਾ ਹੈ।
ਉਹ ਵੀ ਸੁੱਕ ਗਏ ਉੱਧਰ ਵਾਲਾ।
ਇਹਨੂੰ ਉੱਥੇ ਰੱਖ ਦਿਓ 2 ਦਿਨ ਵਾਸਤੇ, ਦੇਖਿਓ।
ਏਸੀ ਵਾਲੇ ਅੰਦਰ ਰੱਖਤੇ, ਏਸੀ ਵਾਲੇ ਅੰਦਰ ਪੱਤੇ ਸੁੱਕਣ ਲੱਗ ਗਏ। ਉਹ ਕਹਿੰਦਾ ਨਹੀਂ, ਇਹ ਤਾਂ ਬਾਹਰ ਨੇ, ਬਾਹਰ ਕੱਢ ਕੇ ਰੱਖਤੇ, ਸਮਝ ਨਹੀਂ ਲੱਗੀ ਅਸਲ 'ਚ। ਪਤਾ ਕਿੱਧਰ ਆ।
ਖੜ ਜਾ, ਖੜ ਜਾ।
ਫੜ ਜਾ, ਫੜ।
ਜਾਂ ਐਂ ਕਰ ਲਿਓ ਤੇ ਐਂ ਕਰ।
ਤੈਨੂੰ ਇੱਧਰ ਸੀਸੇ ਨਾਲ ਲੱਗਦਾ।
ਕੀ ਆਹੋ?
ਫੇਰ ਕੀ ਕਰਦੇ? ਨਹੀਂ, ਆ ਜਾਲੀ ਦੂਰ ਤੱਕ ਵੱਢਣੀ ਪਊ। ਆਹ ਚਾਦਰ ਸੱਚ।
ਇੱਥੇ ਮੀਂਹ ਵੀ ਆਇਆ ਕਰੂ।
ਨਾ, ਉਹ ਤਾਂ ਨਹੀਂ, ਨਹੀਂ। ਉਹ ਨਹੀਂ ਆਉਣਾ ਓਏ।
ਆ ਗਿਆ, ਆ ਗਿਆ। ਉਧਰ ਸੀਸਾ ਨਾ ਭੰਨ ਦਿਓ।
ਸ਼ੀਸ਼ੇ ਤੇ ਤਾਂ ਇੰਨਾ ਜ਼ੋਰ ਪੈਂਦਾ ਨਹੀਂ।
ਉਧਰ ਉੱਠ ਕੇ ਹੋਇਆ। ਇੱਥੇ ਸੀਸੇ ਦੇ ਨਾਲ ਆਏ, ਕੋਈ ਪਤਾ ਨਹੀਂ ਆ ਸੀਸਾ ਫੁੱਟ ਜਾਵੇ।
ਮੰਮੀ, ਵੀਡੀਓ ਦੇਖੀ।
ਆਵਾਂ ਮੈਂ, ਬੰਨ ਲਿਆ ਇੱਥੇ ਤੁਸੀਂ। ਬਸ ਫਿਰ ਉਹ ਵੱਢਣੀ ਪਊ। ਉਹਦੀਆਂ ਐ ਕਰ ਓਏ, ਉਹਦੀਆਂ ਢੂਹੀਆਂ ਢੂਹੀਆਂ ਜਿਹੀਆਂ ਵੱਢ ਲਾ ਉੱਪਰੋਂ ਮੋੜ ਮੋੜ ਜੇ।
ਉਹ ਭਾਈ ਨੂੰ ਪੁੱਛਿਆ ਸੀ ਦਰਸ਼ਨ ਵੀ ਆਹ cooler ਉੱਪਰ ਕਰਨਾ, 9000 ਰੁਪਏ ਲੈਂਦੇ।
ਮੁੱਚਦੀ ਨਹੀਂ ਹੈਗੀ ਇਹ।
ਹੁਣ ਆਹ ਚਾਦਰ ਹੀ ਲਿਆਂਦੀ ਆਪਾਂ ਨੇ।
ਕੀ ਪਲਾਸ ਲਿਆਵਾਂ? ਆ ਇੱਧਰ ਨੂੰ ਸਾਈਡ ਤੇ ਕੱਟ ਲਾ ਲਓ।
ਲੋਕਾਂ ਨੂੰ ਨਾ ਤਾਂ ਗੰਡਾਸੇ ਰੱਖੇ ਹੋਏ ਨੇ ਬਈ, ਕਹਿੰਦੇ ਨੇ ਵੱਢ ਲਈਏ ਬਸ।
ਬਸ।
ਜਿਹੜਾ ਫਸ ਜਾਵੇ।
ਸਹੀ ਗੱਲ ਆ।
9000 ਦਾ ਕੰਮ ਦੀ ਇਹ?
ਕੁਛ ਵੀ।
ਜਿਹੜਾ ਸਮਾਨ ਆ ਸਾਡਾ, ਤੁਸੀਂ ਜਿਹੜੇ ਕਹਿਣਾ 2000, 2500 ਲੈ ਲਓ ਜਿਹੜਾ ਲੈਣਾ।
ਹਾਂ।
ਇੱਕ ਵਾਰ ਅੰਦਰ ਪਲਾਸ ਫੜਾਈ।
ਚਲ ਆ ਵਧੀਆ, ਗੱਡੀ ਦਾ ਆ ਗਿਆ ਇੱਧਰ ਵਿੱਚ, ਮੈਂ ਇਹ ਜਹਾਂ ਨਹੀਂ।
ਪਲਾਸ, ਪਲਾਸ ਆ ਚਾਚੇ।
ਮਾੜੀ ਮਾੜਾ।
ਖੜ ਜਾ ਮਾੜਾ ਜਿਹਾ, ਵੱਢੀਂ ਨਾ। ਹੈਲੋ। ਉਹ ਖੜ ਜਾ 2 ਮਿੰਟ, ਮੈਨੂੰ ਇੱਧਰ ਕਰ ਲੈਣ ਦੇ, ਐ ਨਾ ਵੱਢੀਂ। ਖੜ ਜਾ, ਖੜ ਜਾ।
ਪਲਾਸ ਕਿਹੜਾ ਇੱਕ ਠਿਕਾਣੇ ਹੋਊਗਾ?
ਲੈ ਦੇਖ ਤਾਂ। ਐ ਹਿਲਾ ਲਾ ਮਾੜਾ ਜਿਹਾ। ਉੱਪਰ ਨੂੰ ਤਾਂ ਖਾਸਾ ਜਾਊ।
ਵੱਢ ਲੈ ਯਾਰ।
ਚਾਚੇ।
ਹੈਂ? ਕਿਹੜੇ? ਬਾਹਰ ਤਾਂ ਇਧਰੋਂ ਹੈ ਹੀ ਨਹੀਂ ਕੋਈ। ਉਹ ਵੱਢ ਲੈ ਢੋਈ ਜੀ, ਵੱਢ ਲਾ ਉਹਦੇ।
ਉਹ ਆ ਜਿਹੜੀ
ਨਾ, ਨਾ। ਦੋ ਦੋ, ਤਿੰਨ ਤਿੰਨ, ਦੋ ਤੋਂ 1-1 ਇੰਚ ਬਹੁਤ ਆ।
ਆ ਪਲਾਸ ਕਿੱਥੇ ਆ? ਉੱਪਰ ਤਾਂ ਨਹੀਂ ਹੈਗਾ?
ਨਾ, ਬਸ ਛੱਡ ਦੇ।
ਨਾਲ ਤੁਸੀਂ ਬੈਠ ਜਾ ਲੈ ਕੇ।
ਬਸ, ਬਸ।
ਬਣ ਗਏ ਵਧੀਆ। ਹੁਣ ਇੱਥੇ ਨੂੰ ਵੱਢਣਾ ਆਪਾਂ ਨੇ ਆਹ।
ਉਹ ਪਲਾਸ ਮਿਲਿਆ ਨਹੀਂ ਸੱਚ ਸਾਨੂੰ ਨਾ।
ਨਾ, ਹੁਣ ਕਹਿੰਦਾ ਰਹਿਣ ਦੇ।
ਉੱਪਰ ਚਾਹੀਦਾ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਭਿੰਡੀਆਂ ਵਧੀਆ ਲੱਗੀਆਂ ਹੋਈਆਂ ਤੇ ਮੰਮਾ ਕਹਿੰਦੇ ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾ ਲੈਂਦੇ ਆ। ਹਾਂਜੀ, ਲੋਬੀਆ ਵੀ ਤੋੜਦੇ ਆ। ਆ ਦੇਖੋ ਕਿੰਨੀ ਸੋਹਣੀਆਂ ਭਿੰਡੀਆਂ ਹੋ ਗਈਆਂ, ਇੱਕ ਟੋਕਰੀ ਭਰ ਗਈ ਆ, ਦੋ ਵੱਟਾਂ ਹੀ ਲਾਈਆਂ ਹੋਈਆਂ ਨੇ। ਸਬਜ਼ੀ ਬਹੁਤ ਸੋਹਣੀ ਹੋ ਗਈ ਭਿੰਡੀਆਂ ਦੀ ਸਾਨੂੰ ਸਾਡੀ ਇਸ ਵਾਰ। ਮੈਂ ਤੋੜਦੀ ਹਾਂ। ਨਾਲੇ ਬਹੁਤ ਟੇਸਟੀ ਬਣਦੇ ਨੇ ਸੱਚੀ, ਮੈਨੂੰ ਬਹੁਤ ਪਸੰਦ ਨੇ ਭਿੰਡੀਆਂ। ਨਾਲੇ ਨਾ ਪਿਛਲੀ ਵਾਰ ਅਸੀਂ ਹਲਦੀ ਲਾਈ ਸੀ ਰਾਤ ਨੂੰ, ਉਹ ਹਲਦੀ ਹੁਣ ਉਰੇ ਪਾਣੀ ਦੇਤਾ, ਉਹ ਹਲਦੀ ਵੀ ਨਿਕਲੀ।
ਉਹ ਰਾਤੋਂ ਰਾਤ ਬੜੀਆਂ ਹੋ ਜਾਂਦੀਆਂ ਨੇ ਤਾਂ। ਆਹ ਖੰਭੇ ਕੱਚੇ ਚ ਤੋੜਨੀ। ਪਤਾ ਰਾਤੋਂ ਰਾਤ ਬੜੀਆਂ ਹੋ ਜਾਂਦੀਆਂ ਨੇ ਇਹ।
ਹਨਾ, ਆਪਣੇ ਹੋ ਵਧੀਆ ਰਹੀਆਂ ਨੇ ਜੀ। ਚੱਲ। ਆ ਮਿਰਚਾਂ, ਆ ਵੀ ਮਿਰਚਾਂ ਮੋਟੀਆਂ ਮੋਟੀਆਂ ਬਹੁਤ ਨੇ। ਹਾਂਜੀ, ਬਹੁਤ ਨੇ, ਕਿੰਨੀਆਂ ਤਾਂ ਹੈਗੀਆਂ ਨੇ। ਆ ਸਾਰੀਆਂ ਲਾਈਨਾਂ ਮੈਂ ਤੋੜ ਲਈਆਂ, ਉਹਦੇ ਇੱਕ ਉਹ ਹੈ ਯਾਰ, ਇੱਧਰੋਂ ਪਤਾ ਚੱਲ ਰਿਹਾ ਹਨਾ ਕਿੰਨੀਆਂ ਲੱਗੀਆਂ ਹੋਈਆਂ ਨੇ ਯਾਰ। ਮੈਂ ਤੋੜ ਕੇ ਗਈ ਆ ਸਾਰੀ ਵੱਟ। ਇਹ ਦੂਰੋਂ ਦਿਖਦੀਆਂ ਨੇ, ਨੇੜੋਂ ਤਾਂ ਪਤਾ ਹੀ ਨਹੀਂ ਚੱਲਦਾ ਹੈਗਾ ਕਿੱਥੇ ਲੱਗੀਆਂ ਹੋਈਆਂ ਨੇ। ਤੁਹਾਨੂੰ ਲੋਬੀਆ ਦਿਖਾਉਂਦੇ ਆ ਅਸੀਂ। ਆ ਦੇਖੋ ਲੋਬੀਆ ਕਿੰਨਾ ਖੜਾ, ਫਲੀਆਂ ਜਿਹਨੂੰ ਕਹਿੰਦੇ। ਕੱਲ੍ਹ ਪਰਸੋਂ ਸਬਜ਼ੀ ਬਣਾ ਕੇ ਵੀਡੀਓ ਬਣਾਈ ਤਾਂ ਦੇਖੋ ਕਿੰਨਾ ਹੋ ਗਿਆ। ਤੇ ਰਾਤੋਂ ਰਾਤ ਦੇਖੋ ਕਿੰਨਾ ਸੋਹਣਾ ਖੜਾ ਹੈ। ਜੇ ਕਿਸੇ ਨੇ ਘਰ ਦੀ ਸਬਜ਼ੀ ਲੈਣੀ ਹੋਵੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ, ਹਰੀਆਂ ਮਿਰਚਾਂ। ਇੱਧਰ ਇੱਕ ਉਹ ਲਾਈ ਹੋਈ ਆ ਬੇਲ ਕਰੇਲਿਆਂ ਦੀ। ਆ ਟਮਾਟਰ ਲੱਗੇ ਹੋਏ ਨੇ। ਕੱਲ੍ਹ ਨੂੰ ਤੋੜਨਾ, ਕੱਲ੍ਹ ਨੂੰ ਤੋੜ ਲਾਂਗੇ ਜੀ, ਕੱਲ੍ਹ ਨੂੰ। ਲਓ ਜੀ, ਸਬਜ਼ੀ ਵੀ ਆਪਾਂ ਨੇ ਚੱਕ ਲਈ। ਨਾਲੇ ਮੈਂ ਤੁਹਾਨੂੰ ਨਾ ਉੱਪਰ cooler ਵਾਲਾ ਦਿਖਾ ਕੇ ਲੈ ਕੇ ਆਨੀ ਆ। ਪਹਿਲਾਂ cooler ਵਾਲਾ ਦਿਖਾ ਲਿਆ ਅੰਮਾ ਵੀ ਉੱਪਰ cooler ਕਿਵੇਂ ਲੋਡ ਕੀਤਾ। ਇੱਧਰੋਂ ਵੀ ਦਿਖਾਨੀ ਆ। ਹਜੇ ਇਹਦੀ ਸੈਟਿੰਗ ਚੱਲ ਰਹੀ ਸੀ, ਚਲਾ ਕੇ ਵੀ ਦੇਖਿਆ ਸੀ ਦੁਪਹਿਰ ਦੇ ਟਾਈਮ, ਬਹੁਤ ਵਧੀਆ ਚੱਲ ਰਿਹਾ ਸੀ। ਉਹ ਦੇਖੋ, ਐਵੇਂ ਨਿਕਲ ਗਿਆ ਇਹ।
ਤੇ ਹੁਣ ਮੈਂ ਤੁਹਾਨੂੰ ਉੱਪਰ ਦਿਖਾਨੀ ਆ। ਆਹ ਦੇਖੋ ਜੀ, ਇਹ ਜੁਗਾੜ ਲਾਇਆ ਆ, cooler ਆ ਲੱਕੜ ਵਾਲਾ, ਇਹਦੇ ਉੱਪਰ ਐਵੇਂ ਗੁੱਦ ਜਿਹੀ ਲਾਤੀ ਹੈ, ਠੰਡੀ ਰਹੂਗੀ, ਮਤਲਬ ਵੀ ਗਰਮ ਨਹੀਂ ਹੋਊਗੀ, ਆਪਣੀ ਹਵਾ ਠੰਡੀ ਰਹੂਗੀ। ਇਹ ਗੁੱਦ ਠੰਡਾ ਰੱਖਦੀ ਹੈ। ਬਾਕੀ ਇਹ ਸਾਰਾ ਸਿਸਟਮ ਆ, ਇਹਦੇ ਵਿੱਚ ਇੱਥੇ ਐਵੇਂ ਪਾਣੀ ਪੈਂਦਾ। ਮੈਨੂੰ ਖੋਲ੍ਹਣਾ ਨਹੀਂ ਆਉਂਦਾ ਹੈਗਾ ਇਹ, ਨਹੀਂ ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਾਂਗੀ। ਉੱਧਰ ਸਾਡੇ ਨਾ ਉਹ ਟੂਟੀ ਲੱਗੀ ਹੋਈ ਹੈ ਜੀ, ਮੈਂ ਦਿਖਾਉਂਦੀ ਤੁਹਾਨੂੰ ਉੱਥੇ ਜਾ ਕੇ। ਉੱਥੋਂ ਫਿਰ ਅਸੀਂ ਇਹਦੇ ਵਿੱਚ ਐਂ ਪਾਣੀ ਪਾ ਦਿਆ ਕਰਾਂਗੇ। ਸੁੱਚ ਵਗੈਰਾ ਇਹਦੀ ਨੀਚੇ ਹੀ ਸਿਸਟਮ ਸਾਰਾ ਕਰਤਾ। ਦੇਖੋ, ਐਵੇਂ ਇੱਧਰ ਪਲੱਗ ਵਗੈਰਾ ਦਾ, ਐਵੇਂ cooler ਚੱਲਦਾ ਹਵਾ। ਮਤਲਬ ਵੀ ਹੁਣ ਰਾਤ ਨੂੰ ਦੇਖਾਂਗੇ ਵੀ ਕੀ ਫਰਕ ਪੈਂਦਾ, ਕਿਉਂਕਿ ਰਾਤ ਨੂੰ ਮੌਸਮ ਠੰਡਾ ਹੁੰਦਾ ਬਾਹਰ ਤੇ ਅੰਦਰ ਗਰਮੈਸ਼ ਹੁੰਦੀ ਹੈ। ਫਿਰ ਇਹ cooler ਅਸੀਂ ਚਲਾਇਆ ਕਰਾਂਗੇ ਰਾਤ ਨੂੰ, ਵੀ ਇਹ ਠੰਡੀ ਹਵਾ ਸਾਡੇ ਹਾਲ 'ਚ ਆਵੇ, ਤੇ ਫਿਰ ਦੇਖਾਂਗੇ ਕੀ ਫਰਕ ਹੈ। ਅੱਜ ਮਾਮਾ ਜੀ ਦੁਪਹਿਰ ਦੇ ਟਾਈਮ ਆ ਕੇ ਨਾ ਪਾਣੀ ਦੇਖ ਕੇ ਗਏ ਤੇ ਉਹ ਕਹਿ ਰਹੇ ਸੀ ਵੀ ਪਾਣੀ ਐਨ ਬਰਫ਼ ਵਾਂਗੂ ਠੰਡਾ ਪਿਆ ਸੀਗਾ। ਆਹ ਦੇਖੋ ਜੀ, ਆਹ ਉਰੇ ਟੂਟੀ ਆ, ਹੁਣ ਇੱਥੋਂ ਅਸੀਂ ਪਾਣੀ ਭਰ ਲਿਆ ਕਰਾਂਗੇ ਇਹਦੇ ਵਾਸਤੇ। ਤੁਹਾਨੂੰ ਉੱਪਰਲਾ ਦਿਖਾਈਏ। ਉਹ ਦੇਖੋ ਯੂਨੀਵਰਸਿਟੀ, ਫੋਰਟ ਯੂਨੀਵਰਸਿਟੀ ਜਿਵੇਂ ਬਣ ਚੁੱਕੇ ਨੇ ਆਪਣੇ ਖੇਤਾਂ ਦੇ ਲਾਗੇ ਹੀ। ਕਿੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਹੋ ਗਈਆਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ ਤੇ ਕੱਟਦੇ ਹਾਂ ਸਬਜ਼ੀ ਨੂੰ। ਕੱਟਦੀਆਂ ਮੰਮਾ ਕਹਿੰਦੇ ਵੀ ਆਪਾਂ ਅੱਧੀਆਂ ਹੁਣ ਬਣਾ ਲਾਂਗੇ, ਅੱਧੀਆਂ ਸਵੇਰੇ, ਭਿੰਡੀਆਂ ਬਹੁਤ ਨੇ। ਅਸੀਂ ਜਾਣੀ ਥੋੜ੍ਹੇ ਜਿਹੇ ਕਾ ਬਸ ਚਾਰ ਜਾਣੇ ਘਰ ਚ, ਪੰਜ। ਦੇਖੋ ਭਿੰਡੀਆਂ ਕਿੰਨੀਆਂ ਨੇ, ਕਿੰਨੀਆਂ ਸੋਹਣੀਆਂ ਨੇ, ਕੋਈ ਪੱਕੀ ਨਹੀਂ ਹੈਗੀ, ਸਾਰੇ ਬਹੁਤ ਵਧੀਆ ਨੇ। ਚਲੋ ਭਾਈ, ਕੰਮ ਕਰੋ ਜੀ। ਗੱਠੇ ਵੀ ਕੱਟ ਲਿਆ ਆਪਾਂ ਨੇ ਤੇ ਇੱਕ ਕੌਲਾ ਕੱਟ ਲਿਆ ਆਪਾਂ ਨੇ ਸਭ ਭਿੰਡੀਆਂ ਦਾ, ਤੇ ਆ ਬਚ ਗਏ।
ਸਾਰੀ ਪੌੜੀ ਫੜ
ਆ ਨਵਰੂਪ ਆ ਗਈ, ਕਦੋਂ ਦੀ ਆਈ ਹੋਈ ਆ, ਪਰ ਇੱਕ ਵਾਰ ਵੀ ਨਹੀਂ ਪੜ੍ਹੀ।
ਹੁਣ ਧਿਆਨ ਨਾਲ ਪੜ੍ਹ ਰਿਹਾ। ਮਾਈਂਡ ਫਰੈਸ਼ ਹੋ ਗਿਆ। ਪਤਾ ਕਿਵੇਂ ਪੂਜਾ?
ਮੇਰੇ ਮੂੰਹ ਤੇ ਮਾਰ ਛਿੱਟੇ ਦੇ।
ਸਕੈਸ਼ ਪੀ ਰਹੀ ਹਾਂ ਹੁਣ, ਪਾਣੀ ਥੋੜੀ।
ਦਿਖਾਈ।
ਇਹ ਪੜ੍ਹਨ ਵਾਲੇ ਕੰਮ ਨੇ ਇਹਦੇ।
ਐਵੇਂ ਨਹੀਂ ਮੜ ਰਿਹਾ।
ਆ ਗਈ ਜੀ ਮੈਂ।
ਹੁਣ ਤੂੰ ਵੀਡੀਓ ਬਣਾ ਰਹੀ ਆ?
ਹਾਂਜੀ।
ਔਰ ਕੈਮਰਾ ਕਿੱਧਰ ਨੂੰ ਆ ਤੇਰਾ?
ਆ ਸੀਗਾ।
ਥੱਲੇ ਨੂੰ।
ਆ ਦੇਖੋ ਜੀ, ਇੱਕ ਛੋਟੀ ਜਿਹੀ ਚਿੜੀ ਸੀਗੀ, ਵੀਰਾ ਗਿਆ ਹੋਇਆ ਸੀਗਾ ਗੱਡੀ 'ਤੇ ਅਤੇ ਗੱਡੀ ਦੇ ਮੂਹਰੇ ਆ ਕੇ ਵੱਜੀ ਅਤੇ ਫਿਰ ਵੀਰੇ ਨੇ ਇਹਨੂੰ ਗੱਡੀ 'ਚ ਬਿਠਾ ਲਿਆ ਅਤੇ ਹੁਣ ਅਸੀਂ ਇਹਨੂੰ ਟੋਕਰੀ 'ਚ ਰੱਖਿਆ। ਕਿੱਥੇ ਆ?
ਤਾਂ ਬਹੁਤ ਡਾਂਸ ਕਰਦੀ ਆ ਨੀਤੂ।
ਚੱਲ ਵਧੀਆ, ਵਿਚਾਰੀ ਦੀ ਜਾਨ ਬਚ ਗਈ।
ਇਹ ਖੋਲ ਕੇ ਦੇਖਣੀ ਆ ਹੁਣ ਇਹਨਾਂ ਕਿਸੇ ਨੇ ਆ ਕੇ, ਇਹ ਤੇ ਬੰਦ ਹੈ ਕੋਈ ਉਹ ਹੈਗਾ ਨਾਲਾ
ਸਹੀ ਗੱਲ ਆ, ਪਹਿਲੇ ਨੰਬਰ ਤੇ ਤਾਂ ਆਹੀ ਕਰੂਗੀ ਕੰਮ ਇਹ।
ਦਬਾ ਉਹ ਬੰਦ ਹੈ, ਹੈਗੀ ਆ ਨਾਲਾ ਜਿਹਾ ਹੈਗਾ।
ਕੱਪੜਾ ਜਿਹਾ ਦੇ ਦਿੰਦੀ ਆ ਮੈਂ ਕੋਈ।
ਉਹ ਕੱਪੜਾ ਨਹੀਂ।
ਨਾਲਾ ਤਾਂ ਉਰੇ ਪਿਆ ਹੋਊਗਾ ਜੀ ਕੋਈ, ਮੈਂ ਦੇ ਜੀ। ਇੱਧਰ ਮੈਂ ਬਣਾ ਰਹੀ ਹਾਂ ਭਿੰਡੀਆਂ ਅਤੇ ਅੱਜ ਸਵੇਰੇ ਚੱਪਣ ਕੱਦੂ ਜਿਹੇ ਪਏ ਸੀਗੇ ਉਹ, ਅਤੇ ਇੱਕ ਅੱਜ ਹੋਰ ਤੋੜ ਲਿਆਂਦਾ ਸੀਗਾ ਉਹ ਆ, ਥੋੜ੍ਹੇ ਜਿਹੇ ਹੋ ਗਏ ਅਤੇ ਹੁਣ ਮੈਂ ਇਹਨਾਂ ਦਾ ਵੀ ਤੜਕਾ ਲਾ ਰਹੀ ਵੀ ਚੱਲ ਹੁਣ ਬਣ ਜਾਣਗੇ ਇਹ। ਤੇਲ ਪਾਤਾ ਸੀ ਮੈਂਨੇ ਪਹਿਲਾਂ ਦੂਜੇ ਬਰਤਨ 'ਚ। ਉੱਧਰ ਆਟਾ ਵੀ ਮੈਂਨੇ ਗੁੰਨ ਲਿਆ, ਕੰਮ ਹੁਣ ਮੇਰਾ ਸਾਰਾ ਡਨ ਆ। ਮੈਂ ਚੱਪਣ ਕੱਦੂ ਨੂੰ ਪਹਿਲਾਂ ਤਲ ਲੈਂਦੀ ਹੁੰਦੀ ਹਾਂ, ਬਾਕੀ ਆਪਾਂ ਸਿੰਪਲ ਰੋਜ਼ ਵੀ ਬਣਾ ਸਕਦੇ ਹਾਂ। ਆਪਣੇ ਆਪਣੇ ਮੈਨੂੰ ਤਲ ਕੇ ਵਧੀਆ ਲੱਗਦੇ ਨੇ। ਥੋੜ੍ਹੇ ਮਾੜੇ ਜਿਹੇ ਭੁੰਨੇ ਜਾਣਗੇ, ਫਿਰ ਮੈਂ ਇਹਦੇ ਵਿੱਚ ਗੱਠੇ ਪਾ ਦਾਂਗੀ ਜੀ। ਇੱਧਰ ਮੇਰੀਆਂ ਭਿੰਡੀਆਂ ਦੇਖੋ, ਥੋੜ੍ਹੀ ਜਿਹੀ ਸਬਜ਼ੀ ਸੀਗੀ, ਫਿਰ ਅਸੀਂ ਕਿਹਾ ਵੀ ਚਲੋ ਅੰਦਰੇ ਬਣਾ ਲੈਂਦੇ ਹਾਂ, ਵੀ ਕਿਹੜਾ ਚੁੱਲ੍ਹੇ 'ਤੇ ਅੱਗ ਮਚਾਊਗਾ, ਵੀ ਥੋੜ੍ਹੀ ਜਿਹੀ ਸਬਜ਼ੀ ਆ। ਮੈਂ ਤੁਹਾਨੂੰ ਉੱਧਰ cooler ਦਿਖਾਉਂਦੀ ਹਾਂ ਜੀ। ਫਰਕ ਪੈ ਰਿਹਾ ਬਹੁਤ ਜ਼ਿਆਦਾ, ਠੰਡੀ ਹਵਾ ਆ ਰਹੀ ਆ। ਉਹ ਦੇਖੋ cooler ਦੀ ਆਵਾਜ਼ ਸੁਣੇ ਰਹੇ ਹੋਣਗੇ, ਫਰਕ ਬਹੁਤ ਪੈਂਦਾ ਜੀ ਫਿਰ ਵੀ। ਬਾਕੀ ਠੰਡੀ ਹਵਾ ਆ ਰਹੀ ਆ। ਤੇ ਆ ਸਾਡੀ ਚਿੜੀ, ਹਾਂ ਸਾਡੀ ਚਿੜੀ ਆ, ਗੁੱਗਲੂ ਗੁੱਗਲੂ ਏ ਗੁੱਗਲੂ ਆ ਸੀਗਾ ਸਾਡਾ ਬੈਠਾ ਚਿੜੀ। ਇਹਦਾ ਜੇ ਵੀਰੇ ਕਹਿੰਦਾ ਵੀ ਮੈਂ ਤਾਂ ਇਗਨੋਰ ਹੀ ਕਰਤਾ ਸੀ, ਮੈਨੂੰ ਲੱਗਾ ਚੂਹਾ ਚਾਹਾ ਏ। ਜਦ ਕਹਿੰਦਾ ਮੈਂ ਅੱਧੇ ਰਸਤੇ 'ਚ ਦੇਖਿਆ, ਕਹਿੰਦਾ ਵਿਚਾਰੀ ਨਿਕਲੀ, ਫਿਰ ਵੀਰੇ ਨੇ ਗੱਡੀ 'ਚ ਬਿਠਾ ਲਈ ਤੀ ਇਹ। ਆ ਬੈਠੀ ਆ ਜੀ, ਇਹ ਤਾਂ ਖੇਡਦੀ ਬਹੁਤ ਸੋਹਣਾ ਸੀਗੀ ਪਹਿਲਾਂ, ਉਹ ਗੁੱਗਲੂ ਜਿਹਾ। ਚਲੋ ਚਲੋ ਇਹਨੂੰ ਬਾਅਦ 'ਚੋਂ ਛੱਡ ਆਵਾਂਗੇ, ਮਾੜੀ ਜਿਹੀ ਥੋੜ੍ਹੀ ਜਿਹੀ ਉਹ ਹੋ ਜਾਵੇ, ਉੜਨ ਜੇ ਲੱਗ ਜਾਵੇ। ਲਓ ਜੀ, ਇੱਧਰ ਮੈਂ ਆਪਣੀ ਸਬਜ਼ੀ ਕਰਦੀ ਹਾਂ। ਸੋ ਹੋਪ ਸੋ ਮੈਂ ਤਾਂ ਇਹ ਕਹਿ ਸਕਦੀ ਵੀ ਤੁਹਾਨੂੰ ਸਾਡੀ ਵੀਡੀਓਸ ਵਧੀਆ ਲੱਗਦੀਆਂ ਨੇ ਅਤੇ ਅੱਗੇ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੇ, ਅਤੇ ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ ਜੀ। ਫਿਰ ਬੰਦੇ ਨੂੰ ਨਾ ਹੌਸਲਾ ਹੋ ਜਾਂਦਾ ਵੀ ਹਾਂ ਅਸੀਂ ਵੀਡੀਓ ਵਧੀਆ ਪਾਉਂਦੇ ਹਾਂ। ਅਗਰ ਸਾਡੀ ਵੀਡੀਓ 'ਚ ਤੁਹਾਨੂੰ ਕੋਈ ਗਲਤੀ ਲੱਗ ਰਹੀ ਹੈ ਵੀ ਐਵੇਂ ਨਹੀਂ ਐਵੇਂ ਪਾਓ ਹੈ ਨਾ, ਜਿਵੇਂ ਵੀ ਜੇ ਤੁਹਾਨੂੰ ਕੋਈ ਵੀ ਤੁਸੀਂ ਸੁਜੈਸ਼ਨ ਦੇਣਾ ਹੋਵੇ ਸਾਨੂੰ ਕਮੈਂਟਾਂ 'ਚ ਦੇ ਦਿਓ ਜੀ। ਅਸੀਂ ਮਤਲਬ ਵੀ ਕਦੇ ਵੀ ਮਤਲਬ ਉਹ ਚੀਜ਼ ਨੂੰ ਉਹ ਨਹੀਂ ਕਰਾਂਗੇ ਵੀ ਹਾਂ ਸਾਨੂੰ ਬੁਰੇ ਕਮੈਂਟ ਆ ਰਹੇ ਨੇ, ਸਾਨੂੰ ਉਹਦਾ ਕੋਈ ਚੱਕਰ ਨਹੀਂ। ਬਸ ਸਾਨੂੰ ਇਹ ਹੋਊਗਾ ਵੀ ਅਸੀਂ ਆਪਣੇ ਆਪ ਨੂੰ ਹੈ ਨਾ ਹੋਰ ਇੰਪਰੂਵ ਕਰੀਏ, ਕਿਉਂਕਿ ਮੈਨੂੰ ਵੀ ਇੰਨੀ ਨੌਲੇਜ ਨਹੀਂ ਹੈਗੀ। ਬਾਕੀ ਜਿੰਨੀ ਕੁ ਹੈਗੀ ਉਸ ਢੰਗ ਨਾਲ ਅਸੀਂ ਪਾਈ ਜਾਂਦੇ ਹਾਂ। ਅਸੀਂ ਇੱਕ ਸਿੰਪਲ ਮਤਲਬ ਫੈਮਿਲੀ ਵਲੋਗਸ ਹੀ ਪਾਉਂਦੇ ਇੱਕ ਲੇਖੇ। ਸੋ ਸਾਡੇ ਜੇ ਵਧੀਆ ਲੱਗਦੀਆਂ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਆ ਦੇਖੋ ਘਰ ਦੀ ਸਬਜ਼ੀਆਂ ਕਿੰਨੀਆਂ ਵਧੀਆ ਲੱਗਦੀਆਂ ਨੇ। ਇਹਨਾਂ ਦੇ ਨਾ ਇੱਕ ਵੇਖਿਆ, ਬਾਹਰਲੀ ਮੁੱਲ ਦੀ ਸਬਜ਼ੀ ਤਾਂ ਜਮੀ ਸਵਾਦ ਨਹੀਂ ਹੁੰਦੀ ਹੈਗੀ ਜਿੰਨੀ ਇਹ ਹੁੰਦੀ ਆ। ਚਲੋ ਜੀ, ਹੁਣ ਆਪਾਂ ਬਾਅਦ ਚੋਂ ਜਦ ਸਬਜ਼ੀ ਸੁਬਜ਼ੀ ਬਣ ਜਾਏਗੀ, ਰੋਟੀ ਖਾਵਾਂਗੇ, ਫਿਰ ਆਪਾਂ ਵੀਡੀਓ ਬਣਾਵਾਂਗੇ, ਕਿਉਂਕਿ ਮੈਨੂੰ ਐਵੇਂ ਲੱਗ ਰਿਹਾ ਵੀ ਵੀਡੀਓ ਖਾਸੀ ਲੰਬੀ ਹੋ ਜਾਣੀ ਆ। ਬਾਕੀ ਆਪਾਂ ਸ਼ਾਰਟ ਹੀ ਕਲਿੱਪ ਬਣਾਇਆ ਕਰਾਂਗੇ, ਜ਼ਿਆਦਾ ਵੱਡੀ ਵੀਡੀਓ ਨਹੀਂ ਕਰਦੇ ਹੁਣ, ਨਹੀਂ ਫਿਰ ਬੰਦਾ ਦੇਖ ਦੇਖ ਕੇ ਵੀ ਅੱਕ ਜਾਂਦਾ ਹੈ, ਕੋਈ ਵਧੀਆ ਚੀਜ਼ ਹੋਵੇ। ਕਿਹੜੀ ਜੀ ਆਹ?
ਛੋਟੀ ਕਰ ਲਾ ਕੋਈ ਉਧਰ ਪਈ।
ਉਧਰ ਤਾਂ ਹੋਰ ਜੇ ਤਾਂ ਉਹ ਕਰ ਲੋ, ਜਿਹੜੀ ਜਰਾਬਾਂ ਵਾਲੀ ਆ ਉਹ ਕਰ ਲੋ।
ਆਹ ਜਰਾਬਾਂ ਵਾਲੀ ਕਰ ਲਾ ਓਏ।
ਉਹ ਛੋਟੀ ਆ।
ਉਹ ਉਹਨਾਂ ਵਾਸਤੇ ਹੁੰਦੀ ਆ।
ਲੋ ਜੀ, ਗੱਡੀ ਦੇ ਵਿੱਚੋਂ ਨਿਕਲ ਗਈ ਚਿੜੀ ਪਿਆਰੀ ਛੋਟੀ ਜੀ। ਚਲੋ ਆਪਾਂ ਉਹਦੇ ਵਾਸਤੇ ਟੋਕਰੀ ਕਰਦੇ ਆ ਖਾਲੀ। ਨਵਰੂਪ, ਹੁਣ ਮੈਂ ਸੱਚੀ ਮੈਨੂੰ ਗੁੱਸਾ ਆ ਰਿਹਾ, ਹੁਣ ਤੂੰ ਪੜ੍ਹ ਜਮਾ ਨਹੀਂ ਰਹੀ। ਚੱਲ ਪੜ੍ਹ। ਲੋ ਜੀ, ਆਪਣੇ ਆ ਟੋਕਰੀ ਚੱਕ ਲਈ, ਪਾ ਦੇ ਇਹਦੇ ਵਿੱਚ।
ਛੱਡ ਦੇ, ਬੰਦ ਕਰ ਦੇ।
ਆ ਸੀਗੀ ਜੀ ਚਿੜੀ ਛੋਟੀ ਜੀ। ਹਟ ਜਾ, ਪੜ੍ਹ ਲਾ, ਪੜ੍ਹ ਲਾ ਆਪਣਾ। ਚੱਲ ਸੁਣਾ ਮੈਨੂੰ, ਤੂੰ ਕਿੰਨੇ ਚਿਰ ਦੀ ਬੈਠੀ ਆ, ਚੱਲ ਬਸ ਸੁਣਾ।
ਮੇਰੇ ਆਹ ਦੋ ਹੋ ਗਏ।
ਛੱਡ ਦਾਂਗੇ ਥੋੜਾ ਚਿਰ ਬਾਅਦ ਆਪਾਂ।
ਹੂੰ।
ਉੱਡਦੀ ਤਾਂ ਹੈ ਨਹੀਂ ਨਾ?
ਉੱਡਦੀ ਤਾਂ ਨਹੀਂ, ਬਟ ਉੱਥੇ ਤਾਂ ਕੋਸ਼ਿਸ਼ ਤਾਂ ਕਰ ਰਹੀ ਸੀ।
ਉੱਡੂ।
ਚੱਲ ਉੱਡ ਜੇ ਵਿਚਾਰੀ। ਲੋ ਜੀ, ਆਪਾਂ ਕਰਦੇ ਆਪਣੀ ਵੀਡੀਓ ਨੂੰ ਐਂਡ ਇੱਥੇ ਹੀ। ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ।